ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਕਿਹਾ ਜਾਂਦਾ ਹੈ ਕਿ ਪਿਆਰ ਉਮਰ ਨਹੀਂ ਦੇਖਦਾ, ਜਾਤ ਪਾਤ ਨਹੀਂ ਦੇਖਦਾ ਤੇ ਸਮਾਜ ਦੀ ਪਰਵਾਹ ਵੀ ਨਹੀਂ ਕਰਦਾ। ਤੇ ਇਸ ਵੀਡੀਓ ਦੇ ਵਿੱਚ ਕੁਝ ਅਜਿਹਾ ਹੀ ਹੋਇਆ, ਪਰ ਅੰਤ ਬੇਹੱਦ ਹੀ ਦੁਖਦ ਹੋਇਆ। ਜੀ ਹਾਂ, 72 ਸਾਲ ਦੀ ਇੱਕ NRI ਔਰਤ ਨੂੰ ਪਿਆਰ ਕਰਨਾ ਮਹਿੰਗਾ ਪੈ ਗਿਆ। ਤੀਜੇ ਰਿਸ਼ਤੇ 'ਚ ਜਾਣਾ ਚਾਹੁੰਦੀ ਸੀ, ਦੋ ਵਿਆਹ ਪਹਿਲਾਂ ਹੀ ਹੋਏ ਹੋਏ ਸੀ, ਪਰ ਅੰਤ ਅਖੀਰ ਉਸ ਦੀ ਮੌਤ ਨਾਲ ਹੋਇਆ। ਖਬਰ Ludhiana ਦੀ ਹੈ। Ludhiana ਦੇ ਰਾਏਪੁਰ ਪਿੰਡ ਤੋਂ, ਕਿਲਾ ਰਾਏਪੁਰ ਪਿੰਡ ਤੋਂ ਜੁਲਾਈ ਮਹੀਨੇ ਦੇ ਵਿੱਚ 72 ਸਾਲ ਦੀ ਰੁਪਿੰਦਰ ਕੌਰ NRI ਸੀ, ਉਹ ਗਾਇਬ ਹੋ ਗਈ। ਕੁਝ ਪਤਾ ਨਹੀਂ ਲੱਗਿਆ, ਲੋਕ ਲੱਭਦੇ ਰਹੇ, ਪੁਲਿਸ ਵੀ ਪੜਤਾਲ ਕਰਦੀ ਰਹੀ, ਪਰ ਅਖੀਰ ਜੋ ਸੱਚ ਸਾਹਮਣੇ ਆਇਆ ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਜੀ ਹਾਂ, 72 ਸਾਲ ਦੀ NRI ਔਰਤ ਤੀਜੀ ਵਾਰ ਵਿਆਹ ਕਰਾਉਣਾ ਚਾਹੁੰਦੀ ਸੀ ਯੂਕੇ ਦੇ ਵਿੱਚ ਬੈਠੇ ਚਰਨਜੀਤ ਸਿੰਘ ਦੇ ਨਾਲ। ਹੁਣ ਸਾਰੀ ਕਹਾਣੀ ਤੁਹਾਨੂੰ ਦੱਸਦੇ ਹਾਂ ਕਿ ਹੋਇਆ ਕੀ ਸੀ। ਉਸ ਤੋਂ ਬਾਅਦ ਤੁਸੀਂ ਸੋਚਾਂ 'ਚ ਜ਼ਰੂਰ ਪੈ ਜਾਓਗੇ ਕਿ ਆਖਿਰਕਾਰ ਇਹ ਹੋਇਆ ਕੀ ਹੈ। ਹੋਇਆ ਇਸ ਤਰ੍ਹਾਂ ਕਿ 72 ਸਾਲ ਦੀ ਜੋ ਰੁਪਿੰਦਰ ਕੌਰ ਸੀ, ਉਹ ਭਾਰਤ ਆਈ ਹੋਈ ਸੀ। NRI ਮਾਮਲਿਆਂ ਦੇ ਜੋ ਥਾਣੇ ਹੁੰਦੇ ਨੇ, ਉਸ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨਾਲ ਕੁਝ ਪੰਗਾ ਚੱਲ ਰਿਹਾ ਸੀ, ਉਸ ਨੂੰ ਲੈ ਕੇ ਉਸ ਦਾ ਆਣਾ ਜਾਣਾ ਹੁੰਦਾ ਸੀ। ਕੋਰਟ ਦੇ ਵਿੱਚ ਇੱਕ ਸ਼ਖਸ ਸੀ ਸੁਰਜੀਤ ਸਿੰਘ, ਉਸ ਦੇ ਨਾਲ ਜਾਣ ਪਛਾਣ ਹੋਈ। ਸੁਰਜੀਤ ਸਿੰਘ ਦੀ ਜਾਣ ਪਛਾਣ ਚਰਨਜੀਤ ਸਿੰਘ ਦੇ ਨਾਲ ਸੀ, ਜੋ ਕਿ ਯੂਕੇ ਦੇ ਵਿੱਚ ਰਹਿੰਦਾ ਹੈ। ਤੇ ਦੋਹਾਂ ਦੇ, ਕਿਉਂਕਿ ਚਰਨਜੀਤ ਸਿੰਘ ਦੀ ਰੈਫਰੈਂਸ ਦੇ ਨਾਲ ਉਹ ਸੁਰਜੀਤ ਸਿੰਘ ਨੂੰ ਮਿਲਦੀ ਰਹੀ ਤੇ ਬਾਅਦ ਦੇ ਵਿੱਚ ਗੱਲ ਇੱਥੇ ਤੱਕ ਪਹੁੰਚੀ ਕਿ ਸੁਰਜੀਤ ਸਿੰਘ ਦੇ ਘਰ ਦੇ ਵਿੱਚ ਉਹ ਰਹਿਣ ਲੱਗੀ, ਦੋਸਤੀ ਵਧੀਆ ਹੋ ਗਈ। ਪਰ ਸਮਾਂ ਗੁਜ਼ਰਦਾ ਗਿਆ ਤੇ ਇਹਨਾਂ ਚਰਨਜੀਤ ਸਿੰਘ ਤੇ ਸੁਰਜੀਤ ਸਿੰਘ ਨੂੰ ਜੋ ਇਹ ਔਰਤ ਸੀ NRI ਔਰਤ, ਪੈਸੇ ਪੱਖੋਂ ਵੀ ਮਦਦ ਕਰਦੀ ਸੀ ਤੇ ਬਾਕੀ ਵੀ ਜੋ ਮਾਲੀ ਸਹਾਇਤਾ ਹੁੰਦੀ ਸੀ ਉਹਨਾਂ ਨੂੰ ਦਿੰਦੀ ਸੀ। ਪਰ ਅਖੀਰ ਦੇ ਵਿੱਚ ਗੱਲ ਇੱਥੇ ਤੱਕ ਬਣੀ ਕਿ ਉਸ ਨਾਲ ਜੋ ਚਰਨਜੀਤ ਸਿੰਘ ਯੂਕੇ ਦੇ ਵਿੱਚ ਰਹਿੰਦਾ ਹੈ, ਵਿਆਹ ਕਰਾਉਣ ਦੀ ਗੱਲਬਾਤ ਚੱਲ ਰਹੀ ਸੀ, ਪਰ ਗੱਲ ਵਿਗੜ ਗਈ ਦੋਨਾਂ ਦੀ ਆਪਸ ਦੇ ਵਿੱਚ। ਫਿਰ ਚਰਨਜੀਤ ਸਿੰਘ ਨੇ ਇੱਕ ਅਜਿਹਾ ਪਲਾਨ ਬਣਾਇਆ ਕਿ ਰੁਪਿੰਦਰ ਕੌਰ NRI, ਜੋ ਕਿ 72 ਸਾਲ ਦੀ ਸੀ, ਉਸ ਨੂੰ ਰਸਤੇ ਤੋਂ ਕਿਵੇਂ ਹਟਾਇਆ ਜਾਵੇ। ਸੁਪਾਰੀ ਦਿੱਤੀ ਗਈ। ਸੁਪਾਰੀ ਦਿੱਤੀ ਗਈ ਸੁਰਜੀਤ ਸਿੰਘ ਨੂੰ, ਜੋ ਕਿ ਕੋਰਟ ਦੇ ਵਿੱਚ ਕੰਮ ਕਰਦਾ ਸੀ, ਤੇ ਉਸ ਨੂੰ ਕਿਹਾ ਗਿਆ ਕਿ ਜੇਕਰ ਤੂੰ ਇਸ ਔਰਤ ਨੂੰ ਟਿਕਾਣੇ ਲਗਾ ਦੇਵੇਂਗਾ ਤਾਂ ਉਸ ਨੂੰ 50 ਲੱਖ ਰੁਪਏ ਦਿੱਤੇ ਜਾਣਗੇ ਤੇ ਵਿਦੇਸ਼ ਬੁਲਾਉਣ ਦਾ ਵਾਅਦਾ ਕੀਤਾ ਗਿਆ। ਫਿਰ ਕੰਮ ਸ਼ੁਰੂ ਹੁੰਦਾ ਹੈ ਕਤਲਕਾਂਡ ਦਾ। ਜੀ ਹਾਂ, ਸੁਰਜੀਤ ਸਿੰਘ ਨੇ ਕਤਲਕਾਂਡ ਦੀ ਪੂਰੀ ਕਹਾਣੀ ਰਚੀ, ਆਪਣੇ ਘਰ ਦੇ ਵਿੱਚ ਹੀ ਇਸ ਔਰਤ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਇਸ ਦੀ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ ਘਰ ਦੇ ਵਿੱਚ ਹੀ ਉਸ ਦੀ ਲਾਸ਼ ਨੂੰ ਸਾੜ ਦਿੱਤਾ ਤੇ ਫਿਰ ਜੋ ਕੰਕਾਲ ਬਚਿਆ ਸੀ ਉਸ ਨੂੰ ਕਿਸੇ ਅਣਸੁਣੀ ਥਾਂ ਤੇ ਸੁੱਟ ਕੇ ਆ ਗਿਆ ਵਾਪਸ। ਉਸ ਤੋਂ ਬਾਅਦ ਦੀ ਕਹਾਣੀ ਫਿਰ ਕੀ ਹੁੰਦੀ ਹੈ? ਸੁਰਜੀਤ ਸਿੰਘ ਖੁਦ ਜਾਂਦਾ ਪੁਲਿਸ ਦੇ ਕੋਲ ਤੇ ਪੁਲਿਸ ਨੂੰ ਕਹਿੰਦਾ ਹੈ ਕਿ ਜੋ NRI ਮਹਿਲਾ ਮੇਰੀ ਮਿੱਤਰ ਹੈ, ਉਹ ਗਾਇਬ ਹੋ ਗਈ ਹੈ, ਉਸ ਦੀ ਭਾਲ ਕੀਤੀ ਜਾਵੇ। ਯਾਨੀ ਕਿ ਪੁਲਿਸ ਸਟੇਸ਼ਨ ਜਾ ਕੇ ਉਸ ਦੀ ਗੁੰਮਸ਼ੁਦਗੀ ਦੀ ਜੋ ਰਿਪੋਰਟ ਹੈ ਉਹ ਜ਼ਰੂਰ ਕਰਕੇ ਆਉਂਦਾ ਹੈ। ਪੁਲਿਸ ਭਾਲ ਕਰਦੀ ਰਹਿੰਦੀ ਹੈ, ਪਰ ਕੁਝ ਖਾਸ ਸਮਝ ਨਹੀਂ ਆਉਂਦਾ। ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਸ ਇੱਕ ਔਰਤ ਦੇ ਕੰਕਾਲ ਜੋ ਨੇ ਉਹ ਇੱਕ ਥਾਂ ਤੋਂ ਬਰਾਮਦ ਹੋਏ ਨੇ। ਫਿਰ ਪੁਲਿਸ ਦੀ ਥਿਊਰੀ ਹੋਰ ਕੰਮ ਕਰਦੀ ਹੈ ਤੇ ਉਸ ਤੋਂ ਬਾਅਦ ਜੋ ਇਹ ਸੁਰਜੀਤ ਸਿੰਘ ਹੈ, ਉਸ ਦੇ ਨਾਲ ਕੁਐਸਚਨਿੰਗ ਕੀਤੀ ਜਾਂਦੀ ਹੈ, ਰਾਉਂਡ ਅਪ ਕੀਤਾ ਜਾਂਦਾ ਤੇ ਫਿਰ ਸਾਰੀ ਕਹਾਣੀ ਸਾਹਮਣੇ ਆ ਜਾਂਦੀ ਹੈ। ਤੇ ਫਿਰ ਉਮਰ 72 ਸਾਲ, ਪਿਆਰ ਦਾ ਚੱਕਰ ਤੇ ਉਸ ਤੋਂ ਕੁਝ ਕਹਾਣੀ ਸਾਫ਼ ਹੋ ਜਾਂਦੀ ਹੈ।
12 ਜੁਲਾਈ ਨੂੰ
ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਦੱਸਿਆ ਕਿ ਕਿਸ ਤਰ੍ਹਾਂ 72 ਸਾਲ ਦੀ ਉਮਰ ਦੇ ਵਿੱਚ ਤੀਜੇ ਪਿਆਰ ਦੀ ਭਾਲ ਦੇ ਵਿੱਚ ਲੱਗੀ ਇਸ ਔਰਤ ਨੇ ਆਪਣੀ ਜਾਨ ਹੀ ਗਵਾ ਦਿੱਤੀ। ਪੁਲਿਸ ਨੇ ਆਪਣੀ ਜਾਂਚ ਦੇ ਵਿੱਚ ਕੀ ਕੁਝ ਹਾਸਲ ਕੀਤਾ ਤੇ ਜੋ ਕਤਲ ਕਰਨ ਵਾਲਾ ਹਥਿਆਰ ਵਰਤਿਆ ਗਿਆ ਸੀ, ਕਿਸ ਤਰ੍ਹਾਂ ਕਤਲ ਹੋਇਆ, ਸਭ ਕੁਝ ਪੁਲਿਸ ਨੇ ਦੱਸਿਆ।
12 ਜੁਲਾਈ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ। ਮਾਰ ਕੇ ਉੱਥੇ ਫਿਰ ਬੋਰੀ ਰੱਖੀ ਹੋਈ ਸੀ ਨਾਲ, ਇਹ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ, ਕੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ। ਸਾੜ ਕੇ ਜਿੰਨਾ ਕੁ ਤੁਹਾਨੂੰ ਪਤਾ ਪੋਸੀਬਲ ਸੀਗਾ, ਇਹਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਕੂਲਿਆਂ ਨਾਲ। ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੂਫ ਕਰਾਇਆ, ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਉਣਾ ਸੀਗੇ, ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤੀ ਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਹੁਣ ਸਾਰਾ ਉਹ ਸਾਡੇ ਕੋਲੇ ਸੁਰਜੀਤ ਦਾ ਫੜ ਲਿਆ, ਚਰਨਜੀਤ ਆਫ ਕੋਰਸ ਬਾਹਰ ਹੈਗਾ ਜੀ, ਤੇ ਉਹ ਦੋਨੋਂ ਨਾਮਜ਼ਦ ਹੋ ਗਏ ਨੇ। ਉਹ ਹੁਣ ਸਾਰਾ ਕੁਝ ਤਕਰੀਬਨ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਸਿੱਟੇ ਸੀਗੇ ਉਹ ਵੀ ਰਿਕਵਰ ਕਰ ਲਏ ਆ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਉਹ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਰਿਕਵਰ ਕਰ ਲਿਆ।